ਹਾਜ਼ਰੀ। ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਆਈ ਹਾਂ। ਮੈਨੂੰ ਉਮੀਦ ਹੈ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ। ਰੁਖ ਹਵਾਵਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ, ਦੱਸ ਰਿਹਾ ਹੈ ਪਤਾ ਜ਼ਿੰਦਗੀ ਨੂੰ ਨਵੀਆਂ ਰਾਹਾਂ ਦਾ। ਹੈ ਖਾਮੋਸ਼ੀ ਦਿਲ ਦੇ ਅੰਦਰ, ਕੋਈ ਸੁਰ ਹੈ ਹੌਲੀ ਹੌਲੀ ਬੋਲਦਾ। ਕਦੇ ਲੱਗੇ ਯਾਦਾਂ ਦੇ ਮੌਸਮ ਦੇ ਵਿੱਚ ਕੋਈ ਪੁਰਾਣਾ ਸੁਪਨਾ ਖੌਲਦਾ। ਹੈ ਚਿਹਰੇ ਉੱਤੇ ਮੁਸਕਾਨ ਪਰ ਉਦਾਸ ਜਿਹਾ ਲੱਗਦਾ, ਚੁੱਪ ਚਪੀਤੇ ਜਿਵੇਂ ਕਿਸੇ ਝੀਲ ਦਾ ਪਾਣੀ ਬਿਨਾਂ ਕੁਝ ਬੋਲੇ ਵਗਦਾ। ਗੱਲਾਂ ਜੋ ਰਹਿ ਗਈਆਂ ਲਫ਼ਜ਼ਾਂ ਤੋਂ ਪਰੇ, ਅੱਜ ਉਹ ਵੀ ਬਿਨ ਬੋਲਿਆਂ ਕਿਸੇ ਨੂੰ ਦੱਸਣ ਦਾ ਜੀ ਕਰਦਾ। ਐਨੀ ਜ਼ਿੰਦਗੀ ਜੋ ਲੰਘ ਗਈ ਲੱਗਦੀ ਹੈ ਅਸਰ ਕਿਸੇ ਦੀਆਂ ਦੁਆਵਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ। ਕਦੇ ਹਵਾ ਸਰਦੀ ਕਦੇ ਗਰਮੀ ਲਿਆਉਂਦੀ, ਪਰ ਹਰ ਵਾਰੀ ਜ਼ਿੰਦਗੀ ਨੂੰ ਨਵੇਂ ਪਹਿਲੂ ਤੋਂ ਜਾਣੂ ਕਰਵਾਉਂਦੀ। ਕਦੇ ਦੁੱਖਾਂ ਨਾਲ ਤੇ ਕਦੇ ਸੁੱਖਾਂ ਨਾਲ ਹਰ ਵਕਤ ਹੈ ਖੁੱਲ੍ਹ ਕੇ ਜੀਣਾ ਸਿਖਾਉਂਦੀ। ਇਹ ਹੈ ਕਿਸ ਹਵਾ ਦਾ ਅਸਰ ਜੋ ਅੱਜ ਕੱਲ੍ਹ ਦੀ ਜ਼ਿੰਦਗੀ ਵਿੱਚੋਂ ਮੁੱਕ ਗਿਆ ਹੈ ਅਸਰ ਵਫਾਵਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ। ਹੌਲੀ ਹੌਲੀ ਮੁੱਕ ਰਹੀ ਜ਼ਿੰਦਗੀ ਉੱਤੇ ਕਿਉਂ ਬਸ ਨਹੀਂ ਚੱਲਦਾ ਸਾਹਵਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ। ਹਵਾ ਵੀ ਹੋਈ ਮਸ਼ੀਨਾਂ ਦੀ ਪਾਬੰਦ, ਕਿਉਂਕਿ ਯੁੱਗ ਹੈ ਮਸ਼ੀਨਾਂ ਦਾ। ਪੱਥਰਾਂ ਦੇ ਸ਼ਹਿਰ ਵਿੱਚ ਸ਼ੀਸ਼ੇ ਦੇ ਬਣੇ ਘਰਾਂ ਦਾ। ਅੰਦਰਾਂ ਵਿੱਚ ਬੈਠੇ ਲੋਕ ਵੀ ਬੂਹਾ ਬੰਦ ਕਰੀ ਬੈਠੇ ਨੇ ਦਰਾਂ ਦਾ। ਹਰ ਚਿਹਰੇ ਉੱਪਰ ਹੈ ਇੱਕ ਨਕਾਬ ਜਾਂ ਹੈ ਇੱਕ ਪਰਦਾ, ਪਰ ਪਤਾ ਨਹੀਂ ਕਿਉਂ ਹਰ ਕੋਈ ਗੱਲ ਆਪਣੇਪਣ ਦੀ ਕਰਦਾ। ਸਭ ਕੁਝ ਕਰਨ ਤੋਂ ਬਾਅਦ ਵੀ ਕਹਿਣਗੇ ਤੇਰੇ ਬਿਨ ਨਹੀਂ ਸਰਦਾ। ਮੇਲਾ ਲਾਈ ਰੱਖਦੇ ਨੇ ਝੂਠੇ ਗਵਾਹਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ। ਪਤਾ ਨਹੀਂ ਅੱਜ ਹੈ ਕਿੱਧਰ ਨੂੰ ਰੁਖ ਹਵਾਵਾਂ ਦਾ। ਦੱਸ ਰਿਹਾ ਹੈ ਪਤਾ ਜ਼ਿੰਦਗੀ ਨੂੰ ਨਵਿਆਂ ਰਾਹਾਂ ਦਾ। ਧੰਨਵਾਦ। ਮੈਨੂੰ ਉਮੀਦ ਹੈ ਮੇਰੀ ਇਹ ਕਵਿਤਾ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ।